ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਸਾਰੇ? ਤੇ ਕਿੱਦਾਂ, ਵਧੀਆ? ਚੌੜ ਵੀ ਕਰਨੀ ਚਾਹੀਦੀ ਹੈ ਚ। ਤੇ ਹੋਰ ਸੁਣਾਓ, ਕਿੱਦਾਂ ਹੋ? ਠੀਕ ਠਾਕ ਸਾਰੇ, ਵਧੀਆ? ਇੱਕ ਤਾਂ ਯਾਰ ਆਵਾਜ਼ ਦੀ ਬਹੁਤ ਪ੍ਰੋਬਲਮ ਆਉਂਦੀ ਹੈ, ਮੈਂ ਜੋ ਉੱਡਿਆ ਹੀ ਜਾਂਦਾ ਟਰੈਕਟਰ ਜਿਹਾ। ਆਵਾਜ਼ ਦੀ ਬਹੁਤ ਪ੍ਰੋਬਲਮ ਆਉਂਦੀ ਮੋਬਾਇਲ 'ਚ ਯਾਰ ਇਸ 'ਚ। ਲਿਆਵਾਂਗੇ ਆਪਾਂ ਵੀ ਨਵਾਂ ਕਿਸੇ ਦਿਨ, ਲਿਆਵਾਂਗੇ ਲਿਆਵਾਂਗੇ। ਆਉਣਗੇ ਕਿਸੇ ਦਿਨ ਤਾਂ ਆਉਣਗੇ ਯਾਰ ਦਿਨ ਸਾਡੇ ਤੇ ਮੋਬਾਇਲ ਲਿਆਉਣ ਵਾਲੇ। ਬਾਕੀ ਹੋਰ ਸੁਣਾਓ, ਕਿੱਦਾਂ ਠੀਕ ਠਾਕ ਸਾਰੇ? ਕੁਝ ਗੱਲਾਂ ਕਰ ਲਈਏ ਆਪਾਂ ਵੀ, ਮੈਂ ਕਿਹਾ ਕੁਝ ਗੱਲਾਂ ਕਰ ਲਈਏ, ਆਪਾਂ ਕਰ ਲਈਏ ਗੱਲਾਂ ਤੇ ਗੱਲਾਂ ਕਰ ਲਈਏ ਆਪਾਂ। ਪਏ ਆ ਮਿੱਤਰੋ, ਮੰਜੇ 'ਤੇ ਪੈ ਗਏ, ਨੀਂਦ ਆਉਂਦੀ ਹੈ ਬਹੁਤ। ਕੀ ਕਰੀਏ ਯਾਰ, ਕੰਮ ਵੀ ਕਰਨਾ ਪੈਂਦਾ। ਵਿਹਲੇ ਬੈਠੇ ਤਾਂ ਕੁਛ ਵੀ ਨਹੀਂ ਆਉਣਾ, ਜੇ ਮੱਥਾ ਮਾਰਾਂਗੇ ਫੇਰ ਹੀ ਆਊਗੀ। ਨਾਲੇ ਆਪਾਂ ਮੋਟੀਵੇਸ਼ਨ ਵੀ ਦਿਆ ਕਰਾਂਗੇ ਵੀ ਹਾਰਨਾ ਨਹੀਂ ਕਦੇ ਵੀ ਕਿਸੇ ਤੋਂ, ਕਿਸੇ ਦੀ ਗੱਲ ਨਹੀਂ ਸੁਣਨੀ, ਬਸ ਆਪਦੇ ਨਾਲ ਮਤਲਬ ਆਪ ਰੱਖਣਾ, ਨੀਵੀਂ ਪਾ ਕੇ ਤੁਰੇ ਤੁਰੇ ਫਿਰੋ ਬਸ। ਜੇ ਕਿਸੇ ਨੂੰ ਆਂਹਦਾ ਵੀ ਤੁਸੀਂ ਐਂ ਕਰ ਲਓ, ਇਉਂ ਕਰ ਲਓ, ਜੇ ਕਿਸੇ ਦੀ ਜੇ ਜੇ ਕਿਸੇ ਦੀ ਸੁਣੋਗੇ ਫਿਰ ਨਹੀਂ ਤੁਸੀਂ ਕਾਮਯਾਬ ਹੋ ਸਕਦੇ। ਹੁਣ ਮੈਂ ਵੀ ਇੱਦਾਂ ਹੀ ਚੱਲ ਰਿਹਾ, ਬਥੇਰਾ ਕੁਛ ਆਂਹਦੇ ਆ ਤੁਸੀਂ ਐਂ ਕਰ ਲਓ ਜੀ, ਉਹ ਕਰ ਲਓ। ਕਿਉਂ ਕਰੀਏ ਯਾਰ, ਆਪਦੀ ਮਰਜ਼ੀ, ਜੋ ਦਿਲ ਕਰੂ ਕਰਾਂਗੇ, ਹੈ ਨਾ। ਔਖੇ ਤੋਂ ਔਖਾ ਕੰਮ ਕਰਾਂਗੇ, ਭਾਵੇਂ ਸੌਖਾ ਹੀ ਹੁੰਦਾ ਹੋਵੇ ਉਹ ਕੰਮ ਵੀ, ਤਾਂ ਵੀ ਫਿਰ ਵੀ ਔਖੇ ਕੰਮ ਨੂੰ ਹੱਥ ਪਾਵਾਂਗੇ। ਇੱਕ ਸਿੱਖਿਆ ਹੀ ਮਿਲਦੀ ਉਹਦੇ ਬਸ ਆਪਾਂ ਨੂੰ। ਜੇ ਦਿਮਾਗ ਨੂੰ ਕੋਈ ਐਸੀ ਚੀਜ਼ ਫੜ ਲਈ ਵੀ ਹੋਰ ਵੀ ਕੰਮ ਚੱਲ ਜਾਂਦਾ ਉਹਦੇ ਨਾਲ। ਔਖਾ ਕੰਮ ਕਰੀ ਜਾਂਦੇ ਹਾਂ ਆਪਾਂ ਅਤੇ ਉਹਦੇ ਵਿੱਚੋਂ ਕੋਈ ਨਾ ਕੋਈ ਇਹੋ ਜਿਹੀ ਸਕਿੱਲ ਮਿਲ ਜਾਂਦੀ ਆਪਾਂ ਨੂੰ, ਇਹ ਚੀਜ਼ ਨਾਲ ਆਪਣਾ ਹੋਰ ਕੰਮ ਚੱਲ ਜਾਂਦਾ। ਮੈਨੂੰ ਬਹੁਤ ਚੀਜ਼ਾਂ ਮਿਲੀਆਂ ਜਿਹੜੀਆਂ ਮੈਂ ਔਖੇ ਕੰਮ ਕੀਤੇ ਥੋੜ੍ਹੇ ਮੋਟੇ, ਜਿਹੜੇ ਮੈਂ ਵਿੱਚ ਵੀਡੀਓ ਪਾਈਆਂ, ਫਿਰ ਉਹਦੇ ਨਾਲ ਸਕਿੱਲ ਹੋਰ ਮਿਲ ਜਾਂਦੇ ਆ, ਕੋਈ ਨਾ ਕੋਈ ਉੱਥੇ ਬੰਦਾ ਪਹੁੰਚ ਜਾਂਦਾ ਵੀ ਆਹ ਕਰ ਲਈਏ ਯਾਰ। ਕਿਸੇ ਦੀ ਨਹੀਂ ਗੱਲ ਸੁਣੀ ਦੀ ਹੁੰਦੀ, ਬਸ ਮੱਚਣਗੇ ਬਥੇਰੇ ਅਤੇ ਸਲਾਉਣਗੇ ਬਥੇਰੇ, ਸਾਰਾ ਕੁਛ ਹੀ ਹੋਊਗਾ। ਦੁ ਦੁਨੀਆ ਦੋਨੇ ਪਾਸੇ ਮੂੰਹ ਆ ਦੁਨੀਆ ਦੇ, ਠੀਕ ਆ ਨਾ। ਜੇ ਕਿਸੇ ਦੇ ਘਰੇ ਗਰੀਬੀ ਹੈ, ਕੁਛ ਵੀ ਹੈ, ਕੋਈ ਚੱਕਰ ਨਹੀਂ, ਐ ਨਹੀਂ ਆਖਣਾ ਗਰੀਬੀ ਹੈ ਤਾਂ ਹੁਣ ਅੱਗੇ ਨਹੀਂ ਵੱਧ ਸਕਦੇ, ਵੱਧ ਸਕਦੇ। ਮਿਹਨਤ ਕਰਨੀ ਪੈਂਦੀ ਸਾਰੀ, ਮਿਹਨਤ ਬਸ ਚਾਹੀਦੀ ਹੈ ਅਤੇ ਨੀਵੀਂ ਪਾ ਕੇ ਤੁਰੇ ਫਿਰੋ ਬਸ ਚੁੱਪ ਕਰਕੇ, ਬੋਲੀ ਜਾਣ ਦੇ, ਪਰ ਲੜਨਾ ਨਹੀਂ। ਜਿੱਦਣ ਕਿਸੇ ਨਾਲ ਲੜ ਪਏ, ਕੰਮ ਖਤਮ, ਫਿਰ ਨਹੀਂ ਆਪਾਂ ਅੱਗੇ ਵਧਣਾ। ਇਹ ਚੀਜ਼ਾਂ ਨੂੰ ਪਿੱਛੇ ਛੱਡਣਾ ਪਊਗਾ। ਕਹਿ ਲੈਣ ਜਦੋਂ ਟਾਈਮ ਆ ਗਿਆ ਤਾਂ ਤਸੱਲੀਆਂ ਕਰਾ ਦਾਂਗੇ ਉਦੋਂ।
ਠੀਕ ਹੈ ਨਾ? ਉਦੋਂ ਆਪਾਂ ਕਰਾ ਦੇਣੀਆਂ ਤਸੱਲੀਆਂ, ਤੇ ਉਹਨਾਂ ਚੱਕਰ ਆਪਾਂ ਚੁੱਪ ਹੁੰਦੇ ਹਾਂ ਜੀ। ਬਾਕੀ ਹੋਰ ਕੀ ਮੁੱਦੇ 'ਤੇ ਗੱਲ ਕਰੀਏ ਆਪਾਂ? ਹਾਂ, ਇੱਕ ਮੁੱਦਾ ਹੋਰ ਆ ਮੇਰੇ ਕੋਲੇ। ਇੱਕ ਮੇਰੇ ਕੋਲ ਚੈਨਲ ਆ, ਉਹਤੇ ਨਾ ਦੋ ਕਮੈਂਟ ਆਏ, ਕਹਿੰਦੇ ਬਾਬਾ ਨਾਨਕ ਤਾਂ ਥੱਲੇ ਬੈਠਾ ਤੇ ਸ਼ਿਵ ਜੀ ਨੂੰ ਤਾਂ ਬਾਤਾ ਵੀ ਤੂੰ, ਹੈ ਨਾ। ਟਰੱਕ ਵੇਖੋ ਯਾਰ ਕਿੰਨਾ ਲੱਦਿਆ ਹੋਇਆ, ਤਾਰਾਂ ਸਾਰੀਆਂ ਹਿਲਾਈ ਜਾਂਦਾ ਹੈਗਾ। ਤੇ ਮੁੱਦਾ ਕੀ ਸੀ ਆਪਣਾ? ਬਾਬੇ ਨਾਨਕ ਵਾਲਾ। ਤੇ ਨਾ ਉਹਦੇ ਤੇ ਮੈਨੂੰ ਦੱਸਾਂ ਕੀ ਕਮੈਂਟ ਕੀਤੇ, ਪਤਾ ਨਹੀਂ ਮੁੰਡਾ ਕੁੜੀ ਵੀ ਹੈ, ਮੁੰਡਾ ਵੀ ਹੈ, ਕਹਿੰਦੇ ਨੌਨਸੈਂਸ ਹੈ। ਮੈਨੂੰ ਕਹਿੰਦੇ ਨੌਨਸੈਂਸ ਸਟੂਪਿਡ, ਵੀ ਇਹ ਕੀ ਕੀਤਾ, ਬਾਬਾ ਨਾਨਕ ਥੱਲੇ ਬੈਠਾ, ਸ਼ਿਵ ਜੀ ਦੀ ਫੋਟੋ ਉੱਪਰ ਲਾ ਤੀ। ਯਾਰ ਗੁਰੂ ਤਾਂ ਉਹ ਵੀ ਹੈ, ਉਹੀ ਚੀਜ਼ ਹੈ ਗੁਰਬਾਣੀ 'ਚ ਸ਼ਿਵ ਜੀ ਦਾ ਨਾਮ ਆਉਂਦਾ, ਜੋ ਸਾਰਾ ਕੁਝ ਆਉਂਦਾ, ਮੈਂ ਤੁਹਾਨੂੰ ਸ਼ਾਮ ਨੂੰ ਰੋਜ਼ ਪੜ੍ਹਦਾ, ਠੀਕ ਹੈ ਨਾ। ਇਸ ਲਈ ਮੈਂ ਕਿਸੇ ਨਾਲ ਲੜਦਾ ਨਹੀਂ ਗਾ। ਮੈਂ ਉਹਨਾਂ ਲਾਈਕ ਨਹੀਂ ਕੀਤਾ ਵੀਡੀਓ ਨੂੰ, ਮੈਂ ਲਾਈਕ ਵੀ ਕਰਤਾ ਸੀ, ਮੈਂ ਲਾਈਕ ਵੀ ਕਰਤਾ ਸੀ ਉਹਨਾਂ ਦੇ ਕਮੈਂਟ ਨੂੰ, ਮੁੜ ਕੇ ਮੈਂ ਲਾਈਕ ਕੱਟਤਾ ਯਾਰ। ਫਿਰ ਮੈਨੂੰ ਐਂ ਕੋਈ ਐਂ ਨਾ ਆਖੇ ਵੀ ਤੂੰ ਇਹਨੂੰ ਲਾਈਕ ਕਰਤਾ। ਆਪਾਂ ਉਵੇਂ ਰੱਖਤੇ, ਚੱਲ ਠੀਕ ਆ, ਮੈਂ ਜੋ ਮਨ 'ਚ ਉਹਨਾਂ ਭਾਵਨਾ ਸੀ ਉਹਨਾਂ ਨੇ ਕਹਿ ਤਾ। ਹੁਣ ਮੇਰੇ ਕੋਲ ਇੱਕ ਹੋਰ ਫੋਟੋ ਸੀ, ਮੁੜ ਕੇ ਮੈਂ ਪਾਉਣ ਲੱਗਿਆ, ਮੈਂ ਕਿਹਾ ਇਹ 'ਤੇ ਵੀ ਕਿਸੇ ਨੇ ਫੇਰ ਨੌਨਸੈਂਸ ਸਟੂਪਿਡ ਆਖ ਦੇਣਾ, ਕਿਉਂਕਿ ਲੋਕਾਂ ਦਾ ਕੰਮ ਹੀ ਮੈਂ ਅੱਗੇ ਵਧਣਾ, ਮੈਂ ਕਿਹੜਾ ਕਿਸੇ ਨਾਲ ਲੜਨਾ। ਦੁਨੀਆ ਲਾ ਰਾਂਦ ਭਾਲਦੀ ਹੈ ਥਾਂ ਥਾਂ 'ਤੇ ਵੀ ਸਾਡੇ ਨਾਲ ਲੜੇ ਕੋਈ। ਅਤੇ ਹੋਰ ਕਿਹੜਾ ਮੁੱਦਾ, ਹੋਰ ਕੋਈ ਆਪਾਂ ਕੋਲ ਅੱਜ ਮੁੱਦਾ ਹੀ ਨਹੀਂ ਲੱਗਦਾ। ਅੱਜ ਦਿਮਾਗ ਥੋੜ੍ਹਾ ਜਿਹਾ ਖਾਲੀ ਹੋਇਆ ਪਿਆ, ਕੁਝ ਹੈ ਨਹੀਂ ਬੋਲਣ ਨੂੰ। ਅਤੇ ਅਗਲਾ ਵਲੋਗ ਸ਼ਾਇਦ ਆਪਾਂ ਕੋਠੇ 'ਤੇ ਬਣਾਈਏ, ਮਾੜਾ ਜਿਹਾ ਕੋਠੇ ਦਾ ਵਿਊ ਵੀ ਦਿਖਾਵਾਂਗੇ ਕੱਲ੍ਹ ਨੂੰ। ਅਗਲਾ ਵਲੋਗ ਵੇਖਾਂਗੇ, ਕੋਈ ਘੈਂਟ ਜਿਹਾ ਬਣਾਵਾਂਗੇ। ਅਤੇ ਇਸ ਟਾਈਮ ਤਾਂ ਬੈਠੇ ਹਾਂ ਆਪਾਂ ਮੰਜੇ 'ਤੇ, ਠੀਕ ਹੈ, ਨਹਾਉਣ ਦੀ ਤਿਆਰੀ ਕਰਦੇ ਹਾਂ। ਸਾਰਾ ਦਿਨ ਐਂ ਲੰਘ ਜਾਂਦਾ, ਫੇਰ ਉਹੀ ਟਾਈਮ ਦੋ ਟਾਈਮ ਹੀ ਬੰਨਿਆ ਪਿਆ। ਕੱਲ੍ਹ ਵੀ ਦੋ ਵਜੇ, ਹੁਣ ਵੀ ਦੋ, ਹੁਣ ਪੋਸਟ ਪਾਉਣ ਦਾ ਟਾਈਮ ਹੋ ਗਿਆ ਦੂਸਰੇ ਚੈਨਲ ਨੂੰ। ਅਤੇ ਉੱਧਰ ਉਹ ਪਿਆ ਗੇਮ ਬੁਲਾਓ ਵੀ ਪਿਆ, ਉੱਧਰ ਬਣਾ ਕੇ ਹਟਿਆ ਪਹਿਲਾਂ ਵੀਡੀਓ, ਹੁਣ ਇੱਧਰ ਬਣਾ ਲੱਗੇ ਮਤਲਬ। ਅਤੇ ਪਹਿਲਾਂ ਮੈਂ ਬੈੱਡ ਕਰਕੇ ਹਟਿਆ ਸੀ, ਉਹ ਬੈੱਡ ਪੱਲੜ ਲਾਏ, ਫਿਰ ਬੈੱਡ ਟੰਗੇ ਉੱਥੇ, ਥਾਂ ਕੱਢਿਆ ਉੱਧਰ ਸਾਰਾ।
ਅਤੇ ਇਹਦਾ ਵੀ ਨਜ਼ਾਰਾ ਜਿਹਾ ਆਉਂਦਾ ਯਾਰ ਐਂ ਵੀਡੀਓ ਬਣਾਉਣ ਦਾ, ਤਾਂਹ ਤੋਂ ਕਿਤੇ ਥੱਲੇ, ਕਿਤੇ ਤਾਂਹ ਤੋਂ ਥੱਲੇ ਐਂ। ਮੈਨੂੰ ਵਧੀਆ ਲੱਗ ਰਿਹਾ ਯਾਰ। ਆਈਂ ਆ ਭਰਾਵਾ, ਬਹੁਤ ਮੱਥੇ ਨਾਲ ਵੱਜ ਕੇ ਬ- ਬਣਦੀ ਇਹ ਚੀਜ਼। ਕਈ ਵਾਰ ਸੱਟਾਂ ਵੀ ਬਥੇਰੀਆਂ ਵੱਜਦੀਆਂ, ਇੱਥੇ ਵੱਜੀਆਂ ਹੋਈਆਂ ਸੱਟਾਂ, ਮੱਲੋ ਮੱਲੇ ਵੱਜ ਜਾਂਦੀ ਹੈ ਕੋਈ ਨਾ ਕੋਈ ਸੱਟ। ਅਤੇ ਬਾਕੀ ਯਾਰ ਖਿੱਚੋ ਯਾਰ ਕੰਮ, ਇਹ ਪੰਜ ਛੇ ਵਿਊ ਨਾਲ ਤਾਂ ਨਹੀਂ ਗੱਡੀ ਚੱਲਣੀ ਆਪਣੀ। ਐਂ ਤਾਂ ਫਿਰ ਆਪਾਂ ਕਾਮਯਾਬ ਹੋਏ ਹੀ ਪਏ ਹਾਂ। ਆਹ ਦੋ ਤਿੰਨ ਸੌ ਵੇਖ ਵੇਖਣ ਲੱਗ ਜੇ ਨਾ ਵੀ, ਬੰਨੇ ਹੀ ਜਾਵੇ ਵੀ ਦੋ ਤਿੰਨ ਸੌ ਵੇਖੀ ਜਾਂਦਾ, ਫਿਰ ਵਧੀਆ ਲੱਗਦਾ ਮਨ ਨੂੰ। ਹੁਣ ਐਂ ਜਾਂ ਤਾਂ ਇੱਕ ਦੋ ਵੀਡੀਓ ਚੱਲ ਜਾਂਦੀਆਂ, ਦਸ ਵੀਡੀਓ ਵੀ ਚੱਲ ਜਾਂਦੀਆਂ, ਵੀਹ ਵੀ ਚੱਲ ਜਾਂਦੀਆਂ, ਸਾਲੇ ਦੀਆਂ ਸਾਰੀਆਂ ਹੀ ਪੰਜ ਤੋਂ ਵੱਧ ਆਉਂਦੀ ਨਹੀਂ ਕੋਈ ਵੀ। ਪਤਾ ਨਹੀਂ ਕਿਉਂ ਨਹੀਂ ਰੱਬ ਮਿਹਰ ਕਰ ਰਿਹਾ ਮੇਰੇ 'ਤੇ ਤਾਂ ਯਾਰ। ਖਿੱਚੋ ਯਾਰ, ਸਬਸਕ੍ਰਾਈਬਰ ਵੀ ਕਰੋ। ਇੱਕ ਸਬਸਕ੍ਰਾਈਬਰ ਹੀ ਆ, ਨੌ ਮੇਰੇ ਆਪਦੇ, ਮੈਨੂੰ ਲੱਗਦਾ ਆਪਦੇ ਹੀ ਆ ਮੇਰੇ, ਇੱਕ ਸਬਸਕ੍ਰਾਈਬਰ ਹੀ ਆਇਆ ਹਜੇ ਤੱਕ, ਵੇਖ ਲਓ। ਪਤਾ ਨਹੀਂ ਚਾਲੀ ਵੀਡੀਓ ਹੋ ਗਈਆਂ, ਕਿੰਨੀਆਂ ਹੋ ਗਈਆਂ। ਵੀ ਐਸਾ ਲੋਕ ਕੀ ਪਾਉਂਦੇ ਆ ਵੀ ਉਹਨਾਂ ਦੇ ਵਿੱਚ ਤੁਸੀਂ ਮੂੰਹ ਚੜ੍ਹਾ ਦਿੰਦੇ ਆ ਯਾਰ। ਹੁਣ ਮੈਂ ਕੀ ਪਾਵਾਂ, ਮੇਰੇ ਕੋਲ ਜੋ ਚੀਜ਼ਾਂ ਹੈਗੀਆਂ, ਆਹ ਮੰਜਾ, ਟਰੈਕਟਰ ਆ, ਟਰਾਲੀ ਹੈ, ਘਰ ਹੈ, ਮੇਰੇ ਕੋਲ ਤਾਂ ਇਹੀ ਚੀਜ਼ ਆ, ਮੈਂ ਇਹੀ ਪਾਊਂਗਾ। ਹੁਣ ਮੈਂ ਸੜਕ 'ਤੇ ਜਾਣਾ ਤਾਂ ਚਾਰ ਹੱਸਣ ਲੱਗ ਜਾਣਗੇ, ਹਜੇ ਵੀ ਠਹਿਰ ਜੋ, ਸੜਕ ਵਾਲਾ ਵੀ ਮਾਹੌਲ ਲਿਆਵਾਂਗੇ, ਕੋਠੇ ਵਾਲਾ ਲੈ ਆਉਣਾ ਇਕੱਲਾ ਵਿਊ। ਸੜਕ 'ਤੇ ਗਿਆ, ਪਾਈ ਵੀਡੀਓ ਐ ਹੱਥ ਨੂੰ ਜਾਂ ਤੜਕੇ ਨੂੰ ਮੰਜੇ 'ਤੇ ਪਿਆ ਲੈ ਬਿਮਾਰ ਚੱਕੋ। ਹੁਣ ਕਈ ਵਾਰ ਮੈਂ ਇਹਦੀਆਂ ਵੀਡੀਓ ਬਣਾਉਣਾ, ਟਰੈਕਟਰ ਟਰੂਕਟਰ ਦੀਆਂ ਬਣਾਉਣਾ, ਮੈਂ ਮੈਂ ਖੜ੍ਹ ਖੜ੍ਹ ਕੇ ਦੇਖਣ ਲੱਗ ਜਾਂਦੇ ਲੋਕ ਵੀ ਕੀ ਕਰੀ ਜਾਂਦਾ ਟਰੈਕਟਰ ਪੁਰਾਣੇ ਨੂੰ, ਅਤੇ ਪੁਰਾਣਾ ਤਾਂ ਫੇਰ ਕੀ ਹੈ।